ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਜਿਵੇਂ ਘਰ ਦੇ ਵਿੱਚ ਮੱਛਰ ਬਹੁਤ ਜ਼ਿਆਦਾ ਆ ਜਾਂਦੇ ਗਰਮੀਆਂ ਦੇ ਵਿੱਚ, ਤੇ ਗਰਮੀਆਂ ਦੇ ਵਿੱਚ ਹੀ ਜ਼ਿਆਦਾ ਦਿੱਕਤ ਆਉਂਦੀ ਹੈ ਜੀ ਮੱਛਰਾਂ ਦੀ। ਤੇ ਕਈ ਵਾਰ ਆਪਾਂ ਬਾਜ਼ਾਰ ਚੋਂ ਇਹ ਜਿਹੜੇ ਕੈਮੀਕਲ ਵਗੈਰਾ ਵਾਲੀਆਂ ਦਵਾਈਆਂ ਹੁੰਦੀਆਂ ਤੇ ਇਹ ਆਪਾਂ ਲੈ ਕੇ ਆਉਂਦੇ ਜੀ, ਤੇ ਇਹ ਜਿਹੜੀਆਂ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੁੰਦੀਆਂ। ਤੇ ਅੱਜ ਆਪਾਂ ਘਰ ਦੇ ਵਿੱਚ ਹੀ ਤੇ ਮੱਛਰ ਜਿਹੜੇ ਹੈਗੇ ਹੈਗੇ ਤੇ ਇਹਨਾਂ ਵਾਸਤੇ ਦਵਾਈ ਤਿਆਰ ਕਰਾਂਗੇ ਜੀ, ਘਰੇਲੂ ਨੁਸਖਾ ਇਹ। ਤੇ ਤੁਹਾਨੂੰ ਵੀ ਦੱਸਾਂਗੇ ਆਪਾਂ ਇਹਦੇ ਵਿੱਚ ਕੀ ਕੀ ਵਰਤਾਂਗੇ। ਤੇ ਜੇਕਰ ਤੁਸੀਂ ਇਹ ਪਾਣੀ ਦੇ ਵਿੱਚ ਘੋਲ ਕੇ ਇਹ ਛਿੜਕਾਅ ਕਰ ਲਿਆ ਨਾ ਘਰ ਦੇ ਵਿੱਚ, ਤਾਂ ਇੱਕ ਵੀ ਮੱਛਰ ਨਹੀਂ ਰਹੂਗਾ ਘਰ ਦੇ ਵਿੱਚ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕੀ ਕੀ ਚਾਹੀਦਾ ਇੱਥੇ। ਸਭ ਤੋਂ ਪਹਿਲਾਂ ਤਾਂ ਜੀ ਇਹ ਆਪਾਂ ਨੇ ਲੈ ਲੈਣੀਆਂ ਐਕਸਪਾਇਰੀ ਡੇਟ ਵਾਲੀਆਂ ਗੋਲੀਆਂ ਜਿਹੜੀਆਂ ਹੁੰਦੀਆਂ ਮੈਡੀਸਨ ਆਪਣੇ ਕੋਲੇ, ਇਹ ਲੈ ਲੈਣੀਆਂ। ਜਿਵੇਂ ਕਿ ਆਪਣੇ ਘਰਾਂ ਦੇ ਵਿੱਚ ਪੁਰਾਣੀਆਂ ਹੋ ਹੀ ਜਾਂਦੀਆਂ ਦਵਾਈਆਂ ਪਈਆਂ ਪਈਆਂ, ਤੇ ਇਸ ਤਰੀਕੇ ਦੀਆਂ ਆਪਾਂ ਦਵਾਈਆਂ ਆਪਾਂ ਤਿੰਨ ਚਾਰ ਗੋਲੀਆਂ ਲੈ ਲੈਣੀਆਂ ਇਹ, ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ। ਇਸ ਤਰੀਕੇ ਨਾਲ ਇਹਨਾਂ ਨੂੰ ਕੱਢ ਲੈਣਾ ਆਪਾਂ ਨੇ। ਇਸ ਤਰੀਕੇ ਨਾਲ ਜੀ ਆਪਾਂ ਇਹ ਤਿੰਨ ਗੋਲੀਆਂ ਕੱਢ ਲਈਆਂ। ਤੇ ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ ਦੇ ਵਿੱਚ ਨਹੀਂ ਪਾ ਕੇ ਕੁੱਟਾਂਗੇ। ਕਈ ਵਾਰ ਆਪਾਂ ਜਿਵੇਂ ਆਪਣੇ ਘਰ ਦੇ ਵਿੱਚ ਮਸਾਲੇ ਕੁੱਟਣ ਵਾਲੇ ਹੁੰਦੇ ਹੈਗੇ ਛੋਟੇ ਛੋਟੇ, ਪਿਆਜ਼ ਵਗੈਰਾ ਕੁੱਟਦੇ ਹਾਂ ਆਪਾਂ ਤੇ ਅਦਰਕ ਵਗੈਰਾ, ਉਹ 'ਚ ਨਹੀਂ ਆਪਾਂ ਇਹਨੂੰ ਕਿਸੇ ਵੀ ਬਰਤਨ ਦੇ ਵਿੱਚ ਵਰਤਾਂਗੇ। ਤੇ ਇਸ ਤਰੀਕੇ ਨਾਲ ਲਿਫਾਫੇ ਤੇ ਰੱਖ ਲੈਣਾ ਪੋਲੀਥੀਨ ਤੇ, ਤੇ ਇਹਨੂੰ ਡਬਲ ਕਰਕੇ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਕੁੱਟ ਲਾਂਗੇ, ਬਰੀਕ ਪੇਸਟ ਕਰ ਦਾਂਗੇ ਇਹਦਾ ਆਪਾਂ ਪਾਊਡਰ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਦਾ ਪਾਊਡਰ ਬਣਾ ਲਿਆ ਬਰੀਕ। ਤੇ ਹੁਣ ਜਿਹੜੀ ਆਪਾਂ ਦੂਸਰੀ ਚੀਜ਼ ਲਵਾਂਗੇ, ਇਹ ਹੈਗਾ ਕਪੂਰ। ਤੇ ਕਪੂਰ ਜੇਕਰ ਆਪਾਂ ਘਰ ਦੇ ਵਿੱਚ ਊਂ ਵੀ ਜਲਾਉਂਦੇ ਆ ਤਾਂ ਘਰ ਆਪਣਾ ਸ਼ੁੱਧ ਹੋ ਜਾਂਦਾ ਜੀ, ਚੰਗਾ ਹੁੰਦਾ ਕਪੂਰ ਜਲਾਇਆ ਆਪਣੇ ਘਰਾਂ ਦੇ ਵਿੱਚ ਵੀ, ਤੇ ਸ਼ੁੱਧ ਕਰ ਦਿੰਦਾ ਹੈ ਘਰਾਂ ਨੂੰ। ਤੇ ਹੁਣ ਆਪਾਂ ਇੱਕ ਇਹ ਟਿੱਕੀ ਲੈਤੀ ਕਪੂਰ ਦੀ, ਇੱਕ ਪਾਊਚ, ਤੇ ਹੁਣ ਆਪਾਂ ਇਹ ਵੀ ਟਿੱਕੀ ਇਹਦੇ ਕੱਢ ਕੇ ਵਿੱਚ ਤੇ ਕੁੱਟ ਲਾਂਗੇ, ਇਸੇ ਤਰ੍ਹਾਂ ਹੀ ਪਾਊਡਰ ਬਣਾ ਲਾਂਗੇ ਆਪਾਂ। ਇਹ ਵੇਖੋ ਜੀ, ਇਹ ਆਪਾਂ ਕਪੂਰ ਦੀ ਟਿੱਕੀ ਕੱਢ ਲਈ ਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕੁੱਟ ਕੇ ਤੇ ਇਹਦਾ ਪਾਊਡਰ ਤਿਆਰ ਕਰ ਲਾਂਗੇ। ਤੇ ਲਓ ਜੀ, ਹੁਣ ਆਪਾਂ ਇਹਦਾ ਬਰੀਕ ਪਾਊਡਰ ਬਣਾ ਲਿਆ ਕਪੂਰ ਦਾ ਵੀ। ਤੇ ਹੁਣ ਆਪਾਂ ਨੂੰ ਚਾਹੀਦੀ ਹੈ ਇਦਾਂ ਦੀ ਬੋਤਲ ਇੱਕ, ਤੇ ਇਹ ਜਿਹਤੇ ਪੰਪ ਲੱਗਿਆ ਹੋਵੇ ਇਸ ਤਰੀਕੇ ਨਾਲ, ਪੰਪ ਵਾਲੀ ਸਪਰੇਅ ਵਾਲੀ ਕੋਈ, ਤੇ ਇਸ ਤਰੀਕੇ ਦੀ ਆਪਾਂ ਬੋਤਲ ਲੈ ਲਾਂਗੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਤੁਸੀਂ ਇੱਕ ਗਲਾਸ ਵਰਤ ਸਕਦੇ ਹੈਗੇ ਜਾਂ ਦੋ ਗਲਾਸ। ਤੇ ਇੱਥੇ ਆਪਾਂ ਪਾਣੀ ਲੈ ਲਿਆ ਜੀ ਬੋਤਲ ਦੇ ਵਿੱਚ, ਤੇ ਆਪਾਂ ਅੱਧੀ ਕੁ ਬੋਤਲ ਲਈ ਇਹ ਇੱਕ ਲੀਟਰ ਵਾਲੀ ਬੋਤਲ ਅੱਧੀ ਕੁ ਲੈ ਲਈ। ਤੇ ਹੁਣ ਜਿਹੜਾ ਆਪਾਂ ਇਹ ਪੇਸਟ ਤਿਆਰ ਕੀਤਾ ਪਾਊਡਰ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਨਾ ਬੋਤਲ ਦੇ ਵਿੱਚ ਪਾ ਲਾਂਗੇ ਜੀ।
ਤੇ ਇਹਦੇ ਵਿੱਚ ਘੁਲ ਜੂਗਾ ਆਰਾਮਦਾਰੀ ਨਾਲ ਹੀ। ਤੇ ਥੋੜਾ ਜਿਹਾ ਆਪਾਂ ਬੋਤਲ ਨੂੰ ਇਸ ਤਰੀਕੇ ਨਾਲ ਹਿਲਾ ਲਾਂਗੇ, ਚਾਹੇ ਤੁਸੀਂ ਢੱਕਣ ਲਾ ਕੇ ਹਿਲਾ ਲਿਓ ਇਹਨੂੰ ਬੋਤਲ ਨੂੰ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਾਂਗੇ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆਂਗੇ। ਤੇ ਹਾਂਜੀ, ਚਲਦੀ ਚਲਦੀ ਵੀਡੀਓ 'ਚ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਕਿ ਸਾਰਾ ਨੁਸਖਾ ਹੈ ਜਿਹੜਾ ਆਪਾਂ ਤਿਆਰ ਕਰਦੇ ਹੁੰਦੇ ਆ ਘਰੇਲੂ, ਤੇ ਇਹ ਤੁਹਾਨੂੰ ਵੀ ਸਾਰਾ ਪਤਾ ਲੱਗੇ ਜੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਜਿਹੜੀ ਤੀਜੀ ਚੀਜ਼ ਇਹਦੇ ਵਿੱਚ ਪਾਉਣ ਲੱਗੇ ਆ ਜੀ, ਤੇ ਉਹ ਹੈਗਾ ਇਹ ਡਿਟੋਲ। ਤੇ ਡਿਟੋਲ ਦਾ ਆਪਾਂ ਇੱਕ ਢੱਕਣ ਲਵਾਂਗੇ ਇਹਦੇ ਵਿੱਚ, ਤੇ ਇੱਕ ਢੱਕਣ ਆਪਾਂ ਪਾ ਲਾਂਗੇ ਜੀ ਡਿਟੋਲ ਦਾ। ਡਿਟੋਲ ਵੀ ਕਲੀਨਿੰਗ ਦੇ ਬਹੁਤ ਵਧੀਆ ਕੰਮ ਆਉਂਦੀ, ਜਿਵੇਂ ਆਪਾਂ ਇਹਨੂੰ ਪੋਚੇ ਵਾਲੇ ਪਾਣੀ ਦੇ ਵਿੱਚ ਪਾ ਲਈਏ ਤਾਂ ਵੀ ਬਹੁਤ ਜ਼ਿਆਦਾ ਵਧੀਆ ਇਹਦਾ ਫਾਇਦਾ ਹੁੰਦਾ। ਤੇ ਇਸ ਤਰੀਕੇ ਨਾਲ ਆਪਾਂ ਹੁਣ ਡਿਟੋਲ ਪਾ ਲਿਆ ਜੀ ਇਹਦੇ ਵਿੱਚ ਇੱਕ ਢੱਕਣ। ਤੇ ਹੁਣ ਆਪਾਂ ਇਹਦਾ ਜਿਹੜਾ ਪੰਪ ਹੈਗਾ ਉਹ ਲਾ ਲਾਂਗੇ ਪ੍ਰੈਸ਼ਰ ਮੂੰਹ ਤੇ ਬੋਤਲ ਦੇ। ਤੇ ਇਹ ਵੇਖੋ ਜੀ, ਇਹ ਆਪਾਂ ਹੁਣ ਲਗਾ ਲਾਂਗੇ ਇਹਦੇ ਮੂੰਹ ਤੇ ਪ੍ਰੈਸ਼ਰ ਇਹਦਾ, ਤੇ ਬੰਦ ਕਰ ਲਾਂਗੇ ਬੋਤਲ ਆਪਾਂ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ ਇਹ ਆਪਾਂ ਵਰਤਣਾ ਕਿਵੇਂ ਹੈਗਾ। ਤੇ ਜਿਵੇਂ ਕਿ ਇਹ ਆਪਣੇ ਇਹ ਹੁੰਦੇ ਹੈਗੇ ਇੱਥੇ ਜਾਲੀਆਂ ਵਗੈਰਾ, ਤੇ ਇਹਨਾਂ ਦੇ ਵਿੱਚ ਛਿੜਕਾਂਗੇ ਆਪਾਂ ਇਸ ਤਰੀਕੇ ਨਾਲ, ਛਿੜਕ ਦਾਂਗੇ। ਤੇ ਇਹ ਵੇਖੋ ਜੀ, ਆਪਾਂ ਇਹ ਬੋਤਲ 'ਚ ਇਹਨੂੰ ਪਾ ਲਿਆ ਏ, ਕਿਉਂਕਿ ਉਹ ਦੂਸਰੀ ਬੋਤਲ ਦਾ ਪੰਪ ਖਰਾਬ ਸੀ ਤੇ ਆਪਾਂ ਪਹਿਲਾਂ ਚੈੱਕ ਨਹੀਂ ਸੀ ਕਰਿਆ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਵਰਤ ਲੈਣਾ ਜਿੱਥੇ ਵੀ ਇਹ ਹੈਗੇ ਹੈਗੇ ਕੋਨੇ ਵਗੈਰਾ, ਕਿਉਂਕਿ ਕੋਨੇ ਵਗੈਰਾ 'ਚ ਹੀ ਜ਼ਿਆਦਾ ਹੁੰਦਾ ਮੱਛਰ। ਤੇ ਜਿਵੇਂ ਕਿ ਆਪਣੇ ਅਲਮਾਰੀਆਂ ਦੇ ਹੁੰਦੇ ਇਹ ਖੁੰਝਾਂ ਜਿਹਿਆਂ ਦੇ ਵਿੱਚ, ਇਸ ਤਰੀਕੇ ਨਾਲ ਇਸ ਤਰੀਕੇ ਨਾਲ ਆਪਾਂ ਇਹ ਕਰਾਂਗੇ ਜੀ ਸਪਰੇਅ ਖੂੰਜਿਆਂ ਦੇ ਵਿੱਚ। ਤੇ ਇਸ ਤਰੀਕੇ ਨਾਲ ਜੀ ਆਪਾਂ ਜਾਲੀਆਂ ਵਗੈਰਾ 'ਚ ਸਾਰੇ ਕਿਤੇ ਇਹ ਸਪਰੇਅ ਕਰ ਦਾਂਗੇ। ਇਹ ਵੇਖੋ, ਬਹੁਤ ਹੀ ਵਧੀਆ ਇਹ ਹੈਗਾ ਜੀ ਮੱਛਰਾਂ ਵੱਲ ਲਈ। ਤੇ ਜਿਵੇਂ ਇਹ ਜਾਲੀਆਂ ਵਗੈਰਾ ਹੁੰਦੀਆਂ ਪਰਦਿਆਂ ਦੇ ਬੈਕ ਸਾਈਡ, ਤੇ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਮੱਛਰ ਹੁੰਦਾਗਾ, ਤੇ ਸ਼ਾਮ ਦੇ ਟਾਈਮ ਤੁਸੀਂ ਇਸ ਤਰੀਕੇ ਨਾਲ ਸਪਰੇਅ ਕਰ ਸਕਦੇ ਇਹ। ਤੇ ਇਹਦੀ ਸਮੈਲ ਨਾਲ, ਸਟਰੋਂਗ ਸਮੈਲ ਨਾਲ ਜੀ, ਤੇ ਮੱਛਰ ਬਿਲਕੁਲ ਵੀ ਨਹੀਂ ਆਊਗਾ। ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਹੈਗਾ ਜੀ, ਸਪਰੇਅ ਬਣ ਕੇ ਤਿਆਰ ਹੁੰਦੀ ਹੈ ਆਪਣੀ ਇਹ। ਤੇ ਪਰਦੇ ਵਗੈਰਾ ਦੇ ਬੈਕ ਸਾਈਡ ਜ਼ਰੂਰ ਇਹ ਕਰਨਾ ਜੀ। ਤੇ ਜਿਵੇਂ ਕਿ ਆਪਣੇ ਬੈੱਡ ਦੇ ਖੂੰਜੇ ਹੁੰਦੇ ਹੈਗੇ, ਤੇ ਇਹਨਾਂ ਦੇ ਵਿੱਚ ਇਸ ਸਾਈਡ ਇਸ ਤਰੀਕੇ ਨਾਲ ਖੂੰਜਿਆਂ ਦੇ ਵਿੱਚ ਵੀ ਸਪਰੇਅ ਮਾਰ ਦੇਣੀ, ਕਿਉਂਕਿ ਇੱਥੋਂ ਵੀ ਜ਼ਿਆਦਾ ਮੱਛਰ ਆਉਂਦੇ ਹੁੰਦੇ ਆ ਸ਼ਾਮ ਨੂੰ, ਇਸ ਤਰੀਕੇ ਨਾਲ ਜੀ।
ਇਸ ਤਰੀਕੇ ਨਾਲ ਤੁਸੀਂ ਇਹਨੂੰ ਬੋਤਲ ਨੂੰ ਵਰਤ ਲੈਣਾ ਜੀ, ਸਪਰੇਅ ਵਾਲੀ ਨੂੰ, ਇਸ ਤਰੀਕੇ ਨਾਲ, ਜਿਵੇਂ ਆਪਣੇ ਗੇਟਾਂ ਦੇ ਮਗਰ ਵੀ ਹੁੰਦੇ ਮੱਛਰ, ਤੇ ਇਸ ਤਰੀਕੇ ਨਾਲ ਇਹਨੂੰ ਛਿੜਕ ਦੇਣਾ ਜੀ ਸਾਰੇ ਘਰ ਦੇ ਵਿੱਚ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਤੁਸੀਂ ਡੇਲੀ ਇਹਨੂੰ ਛਿੜਕ ਸਕਦੇ ਹੋ ਜੀ, ਇਹ ਦੋ ਤਿੰਨ ਦਿਨ ਨਹੀਂ ਮੁੱਕਣਾ ਹੈਗਾ ਤੁਹਾਡਾ ਇਹ ਸਪਰੇਅ ਬੋਤਲ। ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ ਜੀ ਤੇ ਮੱਛਰਾਂ ਤੋਂ ਬਚ ਸਕਦੇ ਆ। ਤੇ ਘਰ ਦੇ ਵਿੱਚ ਹੀ ਆਪਾਂ ਦੇਸੀ ਇਹ ਤਿਆਰ ਕਰਕੇ ਜੁਗਾੜ ਤਿਆਰ ਕੀਤਾ ਜੀ। ਤੇ ਜੇਕਰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਤਰੀਕਾ ਵਰਤ ਕੇ ਜ਼ਰੂਰ ਵੇਖਣਾ ਜੀ, ਬਹੁਤ ਹੀ ਜ਼ਿਆਦਾ ਵਧੀਆ ਹੈਗਾ ਇਹ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।